ਸਤ ਸ੍ਰੀ ਅਕਾਲ ਜੀ ਪੰਜਾਬ ਅਪਡੇਟਸ ਦੇ ਸਕਸਸ ਬਲਟਨ ਦੇ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਰਪ੍ਰੀਤ ਸਿੰਘ ਗਿੱਲ ਪੰਜਾਬ ਦੇ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਅੰਮ੍ਰਿਤਸਰ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਿਸ ਦੌਰਾਨ ਉਨ੍ਹਾਂ ਕਿਹਾ ਕਿ ਪੰਜਾਬ ਹੜ੍ਹਾਂ ਕਾਰਨ ਵੱਡਾ ਨੁਕਸਾਨ ਚੱਲ ਰਿਹਾ ਹੈ ਤੇ ਕੇਂਦਰ ਸਰਕਾਰ ਨੇ ਹਾਲੇ ਤੱਕ ਇਸ ਮਾਮਲੇ ਤੇ ਪ੍ਰਤੀਕਿਰਿਆ ਨਹੀਂ ਦਿੱਤੀ ਜਿਸ ਨਾਲ ਕੇਂਦਰ ਸਰਕਾਰ ਅਤੇ ਪੰਜਾਬ ਦੇ ਭਾਜਪਾਗੂਆਂ ਦਾ ਅਸਲੀ ਚਿਹਰਾ ਨੰਗਾ ਹੋ ਗਿਆ। ਉਨ੍ਹਾਂ ਕਿਹਾ ਕਿ ਇਸ ਵਿਪਤਾ ਦੀ ਘੜੀ ਵਿੱਚ ਪੰਜਾਬ ਭਾਜਪਾ ਦੇ ਆਗੂਆਂ ਦੀ ਚੁੱਪ ਤਾਂ ਬਿਲਕੁਲ ਹੈਰਾਨੀ ਪੈਦਾ ਕਰਦੀ ਹੈ। ਅਰੋੜਾ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਚਿੱਠੀ ਦਾ ਜ਼ਿਕਰ ਕਰਦੇ ਹੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਚਿੱਠੀ ਲਿਖੀ ਹੈ ਜਿਸ ਵਿੱਚ ਉਹਨਾਂ ਜ਼ੋਰ ਦੇ ਕੇ ਕਿਹਾ ਹੈ ਕਿ ਪੰਜਾਬ ਹੜ੍ਹਾਂ ਦੇ ਸੰਕਟ ਕਾਰਨ ਨਾਜ਼ੁਕ ਹਾਲਾਤ ਦਾ ਸਾਹਮਣਾ ਕਰ ਰਿਹਾ ਹੈ ਤੇ ਪ੍ਰਧਾਨ ਮੰਤਰੀ ਨੂੰ ਬੇਨਤੀ ਕੀਤੀ ਗਈ ਕਿ ਉਹ ਸੂਬੇ ਦੀ ਕੁੱਲ 60000 ਕਰੋੜ ਰੁਪਏ ਦਾ ਬਕਾਇਆ ਫੰਡ ਝਾਰੀ ਕਰੇ ਅਰੋੜਾ ਨੇ ਕਿਹਾ ਹੈ ਕਿ ਕਿਸਾਨਾਂ ਦੀਆਂ ਖਰਾਬ ਹੋਈਆਂ ਫਸਲਾਂ ਲਗਭਗ ਵਾੜੀ ਦੇ ਕੰਢੇ ਸਨ ਇਸ ਲਈ ਮੁਆਵਜ਼ਾ ਘੱਟੋ-ਘੱਟ 50000 ਰੁਪਏ ਪ੍ਰਤੀ ਏਕੜ ਤੱਕ ਵਧਾਇਆ ਜਾਵੇ ਉਨਾ ਪ੍ਰਧਾਨ ਮੰਤਰੀ ਨੂੰ ਜ਼ਮੀਨੀ ਹਕੀਕਤਾਂ ਮੁਤਾਬਕ ਐਸਟੀਆਰਐਫ ਮੁਆਵਜ਼ੇ ਦੇ ਨਿਯਮਾਂ ਨੂੰ ਸੋਧਣ ਲਈ ਵੀ ਅਪੀਲ ਕੀਤੀ ਹੈ ਜਦੋਂ ਵੀ ਕੋਈ ਵਿਪਤਾ ਪਈ ਹੈ ਤਾਂ ਪੰਜਾਬ ਨੇ ਚਾਹੇ ਉਹ ਪਾਰਟੀਸ਼ਨ ਦਾ ਸਮਾਂ ਸੀਗਾ ਤੇ ਚਾਹੇ ਕਾਲਾ ਦੌਰ ਅਤਵਾਦ ਦਾ ਸੀਗਾ ਤੇ ਚਾਹੇ ਜੋ ਜੋ ਗੌਂਡੀ ਰਾਜਨੂ ਰਹਿਤਾ ਦਿੱਤੀਆਂ ਗਿਆ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਪੰਜਾਬ ਨੇ ਹਮੇਸ਼ਾ ਅੱਗੇ ਹੋ ਕੇ ਦੇਸ਼ ਦੀ ਲੜਾਈ ਲੜੀ ਹੈ ਪਰ ਅੱਜ ਜਦ ਪੰਜਾਬ ਦੇ ਉੱਪਰ ਇਹ ਇੱਕ ਕੁਦਰਤੀ ਆਫਤ ਹੜਾਂ ਦੀ ਪਈ ਹੈ ਤੇ ਕੇਂਦਰ ਸਰਕਾਰ ਔਰ ਬੀਜੇਪੀ ਕਿਸ ਤਰੀਕੇ ਦੇ ਨਾਲ ਮੂੰਹ ਮੋੜੀ ਖੜੀ ਹੈ ਕਿਸ ਤਰੀਕੇ ਦੇ ਨਾਲ ਮਤਰੀ ਮਾਂ ਵਾਲਾ سلوਕ ਕਰ ਰਹੀ ਹੈ ਉਹ ਅੱਜ जग ਜ਼ਾਹਰ ਹੈ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਹੀ ਤਕਰੀਬਨ 16 17 ਤੋਂ ਮੰਨ ਕੇ ਚੱਲੀਏ 2017 ਤੋਂ ਤੇ ਜਦੋਂ ਦਾ GST ਰਜਿਮ ਆਇਆ ਹੈ ਉਸ ਸਮੇਂ ਤੋਂ ਬਾਅਦ ਅੱਜ ਤਕਰੀਬਨ ਜੋ 5 ਸਾਲ ਕੰਪਨਸੇਸ਼ਨ ਵੀ ਉਸ ਸਮੇਂ ਮਿਲਿਆ ਪਰ ਉਸ ਤੋਂ ਬਾਅਦ ਵੀ ਜੇ ਹਿਸਾਬ ਲਗਾਈਏ ਤੇ 50 ਹਜ਼ਾਰ ਕਰੋੜ ਦੇ ਕਰੀਬ ਦਾ ਨੁਕਸਾਨ ਤਾਂ ਸਿਰਫ ਔਰ ਸਿਰਫ ਪੰਜਾਬ ਦਾ GST ਰਜਿਮ ਜਿਹੜਾ GST ਟੈਕਸੇਸ਼ਨ ਸਿਸਟਮ ਲਾਗੂ ਹੈ तकरीबन 50000 ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਇਕੱਲੇ ਪੰਜਾਬ ਦਾ ਇਸ ਸਮੇਂ ਦੌਰਾਨ ਹੋ ਚੁੱਕਿਆ MDF ਔਰ RDF ਦਾ ਪਿਛਲੇ 3 ਸਾਲਾਂ ਦਾ तकरीबन 8000 ਕਰੋੜ ਦਾ ਮੁਆਵਜ਼ਾ ਜਿਹੜਾ ਉਹ ਕੇਂਦਰ ਦੀ BJP ਸਰਕਾਰ ਉਹ ਰੋਕੀ ਬੈਠੀ ਹੈ ਆ ਤਾਜ਼ਾਤਰੀਨ ਐਗਜ਼ਾਮਪਲ ਦੇਖਣ ਨੂੰ ਮਿਲੀ ਜਦ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ 828 ਕਰੋੜ ਰੁਪਏ ਜਿਹੜਾ ਉਹ ਕੇਂਦਰ ਸਰਕਾਰ ਨੇ ਪੰਜਾਬ ਦਾ ਰੱਦ ਕਰ ਦਿੱਤਾ ਇਹ ਗੱਲਾਂ ਮੈਂ ਤੁਹਾਡੇ ਨਾਲ ਇਸ ਕਰਕੇ ਦੱਸ ਰਿਹਾ ਕਿ ਕਿਸ ਤਰੀਕੇ ਦੇ ਨਾਲ ਸਮੇਂ-ਸਮੇਂ ਉੱਪਰ ਕੇਂਦਰ ਦੀ ਸਰਕਾਰ ਮਤਰੀਮਾਲਾ سلوਕ ਪੰਜਾਬ ਦੇ ਨਾਲ ਕਰਦੀ ਰਹੀ ਹੈ ਤੇ ਉਸ ਪੰਜਾਬ ਦੇ ਨਾਲ ਜਿਨੇ ਇਤਿਹਾਸ ਦੇ ਵਿੱਚ ਚਾਹੇ ਆਜ਼ਾਦੀ ਦੀ ਲੜਾਈ ਹੋਵੇ ਤੇ ਚਾਹੇ ਉਸ ਤੋਂ ਬਾਅਦ ਦੇਸ਼ ਨੂੰ ਭੁੱਖਾ ਮਾਰਨ ਤੋਂ ਬਚਾਉਣ ਦੀ ਲੜਾਈ ਹੋਵੇ ਪੰਜਾਬ ਨੇ ਹਮੇਸ਼ਾ ਲੜਾਈ ਲੜੀ ਪਰ ਕੇਂਦਰ ਦੀ ਸਰਕਾਰ ਹੈ ਜਿਹੜੀ ਉਹ ਮੂੰਹ ਮੋੜੀ ਖੜੀ ਐ ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੱਕ ਚਿੱਠੀ ਲਿਖੀ ਐ ਜਿੱਥੇ ਇਹ ਸਾਰੇ ਫੈਕਟਸ ਦੱਸਦੇ ਹੋਏ ਮੰਗ ਕੀਤੀ ਐ ਉਹਨਾਂ ਨੇ ਤੇ ਅਸੀਂ ਵੀ ਮੰਗ ਕਰਦੇ ਆ ਉਸ ਮੰਗ ਨੂੰ ਦਰਉਨਿਆ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਅੱਜ ਕੇਂਦਰ ਸਰਕਾਰ ਐ ਜਿਹੜੀ ਉਹ ਅੱਗੇ ਆਵੇ ਫੋਰ ਏਗਜ਼ਾਮਪਲ ਅੱਜ ਦੀ ਤਾਰੀਖ ਦੇ ਵਿੱਚ ਮੁਆਵਜ਼ਾ ਜਿਹੜਾ ਉਹ ਪਰ ਹੈਕਟੇਰ ਉਹ 17000 ਏਕੜ ਜਿਹੜਾ ਕੇਂਦਰ ਦਿੰਦਾ ਹੈ ਯਾਨੀ ਕਿ ਮਹਿਜ਼ 6800 ਰੁਪਇਆ ਪਰ ਏਕੜ ਜਿਹੜਾ ਕਿ ਉੱਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਉਹਨੂੰ ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਘੱਟੋ ਘੱਟ ਤਿੱਗਣਾ ਕੀਤਾ ਜਾਵੇ ਤੇ ਬਾਕੀ ਪੰਜਾਬ ਸਰਕਾਰ ਆਪ ਦਾ ਹਿੱਸਾ ਪਾ ਕੇ ਤਾਂ ਕਿ ਆਪਾਂ ਕਿਸਾਨਾਂ ਦੀ ਬਾਹ ਜਿਹੜੀ ਉਹ ਫੜ ਸਕੀਏ ਲਾਸ ਆਫ ਲਾਈਫ ਕਿਸੇ ਦਾ ਹੁੰਦਾ ਹੈ ਤੇ ਮਹਿਜ਼ 4 ਲੱਖ ਹੈ ਉਹਨੂੰ ਡਬਲ ਕੀਤਾ ਜਾਣਾ ਚਾਹੀਦਾ ਹੈ ਇਸੇ ਤਰੀਕੇ ਨਾਲ ਹਰ ਚੀਜ਼ ਚਾਹੇ ਕਿਸੇ ਦੇ ਘਰ ਦਾ ਨੁਕਸਾਨ ਹੋ ਰਿਹਾ ਹੈ ਕਿਸੇ ਦੇ ਵਰਤਨਾ ਦਾ ਨੁਕਸਾਨ ਹੋ ਰਿਹਾ ਹੈ ਕਿਸੇ ਦੀ ਪ੍ਰਾਪਰਟੀ ਦਾ ਨੁਕਸਾਨ ਹੋ ਰਿਹਾ ਹੈ ਕਿਸੇ ਦਾ ਸਿਹਤ ਦਾ ਨੁਕਸਾਨ ਹੋ ਰਿਹਾ ਉਹ ਸਾਰੇ ਜੋ ਰਿਲੀਫ ਨੇ ਉਹਨਾਂ ਨੂੰ ਵਧਾਉਣ ਦਾ ਕੰਮ ਹੈ ਜਿਹੜਾ ਉਹ ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਆਪਣੀ ਚਿੱਠੀ ਦੇ ਜ਼ਰੀਏ ਪ੍ਰਧਾਨ ਮੰਤਰੀ ਤੋਂ ਕੀਤੇ ਫਾਰ ਐਗਜ਼ਾਮਪਲ ਕਿਸੇ ਦਾ ਘਰ ਢਹਿ ਜਾਂਦਾ ਤੇ 120000 ਰੁਪਏ ਸਿਰਫ ਮੈਂ ਸਮਝਦਾ ਕਿ ਉਹ ਡਬਲ ਹੋਣਾ ਚਾਹੀਦਾ ਜਿਹੜੀ ਕਿ ਮੰਗ ਕੀਤੀ ਗਈ ਹੈ ਮੈਂ ਪੰਜਾਬ ਦੇ ਪ੍ਰਧਾਨ ਸੁਨੀਯਾਖੜ ਜੀ ਨੂੰ ਅਸ਼ੋਦੀ ਸ਼ਰਮਾ ਜੀ ਨੂੰ ਔਰ ਸਾਰੀ ਬੀਜੇਪੀ ਨੂੰ ਕਹੂੰਗਾ ਕਿ ਇਸ ਸਮੇਂ ਸਿਰਫ ਰਾਜਨੀਤਿਕ ਬਿਆਨ ਦੇ ਕੇ ਕੰਮ ਨਹੀਂ ਚੱਲਣਾ ਹੈਗਾ ਕੇਂਦਰ ਸਰਕਾਰ ਨੂੰ ਕਹੋ ਜਾ ਕੇ ਕਿ ਪੰਜਾਬ ਨੇ ਹਮੇਸ਼ਾ ਅੱਗੇ ਹੋ ਕੇ ਦੇਸ਼ ਦੀ ਹਰ ਸਮੇਂ ਲੜਾਈ ਲੜੀਏ ਤੇ ਅੱਜ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਪੰਜਾਬ ਦੇ ਇਨਾ ਹਿੱਤਾਂ ਦੇ ਲਈ ਪੰਜਾਬ ਦੇ ਇਨਾ ਹੱਕਾਂ ਦੇ ਲਈ ਪੰਜਾਬ ਪੰਜਾਬੀਆਂ ਤੇ ਪੰਜਾਬੀਅਤ ਦੇ ਨਾਲ ਖੜੇ ਤੇ ਸਿਰਫ ਔਰ ਸਿਰ ਬਿਆਨਬਾਜ਼ੀ ਕਰਕੇ ਡਰਾਮੇਬਾਜ਼ੀ ਕਰਕੇ ਘਰ ਪੂਰਾ ਕਰਨ ਦੀ ਲੋੜ ਨਹੀਂ ਹੈਗੀ ਇਹ ਅੱਜ ਕੇਂਦਰ ਤੋਂ ਆਮ ਆਦਮੀ ਪਾਰਟੀ ਦੀ ਔਰ ਪੰਜਾਬ ਸਰਕਾਰ ਹੈ ਉਹ ਮੰਗ ਕਰਦੀ ਹੈ ਪੰਜਾਬ ਅਪਡੇਟਸ ਦੇ ਖਾਸ ਬੁਲੇਟਨ ਦੇ ਵਿੱਚ ਫਿਲਹਾਲ ਨਹੀਂ ਤੁਸੀਂ ਬਣ ਰਹੋ ਚੜ੍ਹਦੀ ਕਲਾ ਟਾਈਮ ਟਿਪ ਦੇ ਨਾਲ ਧੰਨਵਾਦ This program is sponsored by the Singla office, Bakersfield for all your immigration, family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Simi Valley Family Dental Office or scan QR code to contact us.